ਤੇ ਮੌਕੇ ਤੇ ਆਏ ਆ ਤੇ ਤਫਤੀਸ਼ ਕਰ ਰਹੇ ਆ, ਉਹਦੇ ਹਿਸਾਬ ਨਾਲ ਦੇਖਦੇ ਹਾਂ। ਕਿੰਨੇ ਲੋਕਾਂ ਦੇ ਗੋਲੀ ਵੱਜੀ? ਕਮਲ ਤੇ ਕੀ ਜੋਧਾ, ਦੋ ਨੇ, ਦੋ ਨੇ। ਹਾਂਜੀ, ਉਹ ਕਮਾਂਡੋ ਕੈਂਪ ਦਾ ਕਹਿ ਰਹੇ ਆ। ਕਿੰਨੇ ਜਣੇ ਆਏ? ਇਹ ਨਹੀਂ ਅਜੇ ਤੇ ਪਤਾ ਲੱਗਾ ਜੀ, ਤੇ ਤਫਤੀਸ਼ ਕਰ ਰਹੇ ਆ, ਉਹਦੇ ਹਿਸਾਬ ਨਾਲ ਫਿਰ investigation। ਨਹੀਂ, ਅਜੇ ਹਸਪੀਟਲ ਤੇ ਭੇਜੇ ਆ ਜੀ, ਉੱਥੋਂ ਵੇਖਦੇ ਹਾਂ ਕੀ ਗੱਲ। ਸਾਨੂੰ ਇੱਕ ਰਾਉਂਡ ਬਰਾਮਦ ਹੋਇਆ ਜੀ ਅਜੇ, ਬਾਕੀ ਸਾਡੀ ਟੀਮ ਜਿਹੜੀ ਤੇ ਚੈੱਕ ਕਰ ਰਹੀ ਹੈ, ਉਹਦੇ ਹਿਸਾਬ ਨਾਲ ਪਤਾ ਲੱਗੇਗਾ।
ਮੇਰਾ ਅਮਨ ਹੈ ਜੀ। ਮੈਂ ਕੁਛ ਨਹੀਂ, ਮੇਰੀ ਫੈਕਟਰੀ ਭਾਜੀ ਲੱਗੇ ਸ਼ੇਰੇ ਪੰਜਾਬ, ਤੇ ਮੈਨੂੰ ਵਾਰਡ 'ਚ ਵੀ ਕਿਸੇ ਦੀ ਕਾਲ ਆਈ ਕਿ ਭਾਜੀ ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਆ। ਤੇ ਮੈਂ ਜਦੋਂ ਇੱਥੇ ਆਇਆ ਤੇ ਉਨੀ ਦੇਰ ਨੂੰ ਇੱਥੋਂ ਮੇਰੇ ਖਿਆਲ ਲੈ ਗਏ ਸੀ ਉਹਨਾਂ ਨੂੰ। ਇੱਕ ਕੋਈ ਕਮਲ ਲੜਕਾ ਵਾ, ਕੈਂਪ ਦਾ ਰਹਿੰਦਾ, ਇੱਕ ਕੋਈ ਯੋਧਾ ਵਾ, ਉਹਨਾਂ ਨੂੰ ਗੋਲੀ ਗਾਲੀਆਂ ਮਾਰੀਆਂ ਉਹਨਾਂ ਨੂੰ। ਸੁਣਨ 'ਚ ਤੇ ਇਹ ਆ ਤਿੰਨ ਚਾਰ ਜਾਣੇ ਸੀ, ਗੋਲੀਆਂ ਮਾਰ ਕੇ ਸਿੱਧੀਆਂ ਗਾਂਹ ਗਏ। ਕਿ ਹੁਣ ਜ਼ਿਆਦਾ ਇਹ ਪੁੱਛ ਪੜਤਾਲ ਕਰਨ ਦੇ ਜ਼ਿਆਦਾ ਪਤਾ ਲੱਗੂਗਾ। ਕਰ ਰਹੇ ਆ, ਚੱਲ ਰਹੀ ਹੈ।
ਸੀਸੀਟੀਵੀ ਕੈਮਰੇ ਹੈਗਾ।